100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਲੈ ਜਾਓ। 100 ਰੁਪਏ ਚ, 100 ਰੁਪਏ ਚ ਲੈ ਜਾਓ। ਰੈਡੀਮੇਡ ਕੁੜਤਾ ਬਾਜ਼ਾਰ 'ਚ ਮਿਲਦਾ 5-500 ਦਾ, ਲੈ ਜਾਓ 100 ਰੁਪਏ, 100 ਰੁਪਏ। ਬਾਘੇ ਪੁਰਾਣੇ ਆ ਜਾਓ, ਲੱਗ ਗਈ 4 ਦਿਨ ਦੀ ਬਹੁਤ ਵੱਡੀ ਸੇਲ, 4 ਦਿਨ ਦੀ ਵੱਡੀ ਸੇਲ, 9 ਜੂਨ ਤੱਕ ਆ ਜਾਓ, 100 ਰੁਪਏ ਚ ਲੈ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, 500 ਦੇ 5, 500 ਦੇ 5।
ਉਹ ਚੱਕੋ ਜੀ ਨਾਇਰਾ ਕੱਟ, 150 ਰੁਪਏ ਦੀ ਨਾਇਰਾ ਕੱਟ, 150 ਰੁਪਏ ਦੀ ਨਾਇਰਾ ਕੱਟ। ਚੱਕੋ ਜੀ, ਡਿਜ਼ਾਈਨ ਬਹੁਤ ਹੈ।
ਦੇਖੋ ਜੀ, ਪਟਾਕੇ ਦੇ ਪਟਾਕੇ ਜੀ, ਪਟਾਕੇ ਦੇ ਪਟਾਕੇ, ਰੈਡੀਮੇਡ ਸੂਟ, ਰੈਡੀਮੇਡ ਸਟਿਚ ਕੀਤਾ ਸੂਟ ਲੈ ਜਾਓ ਸਿਰਫ 200 ਰੁਪਏ ਚ ਦੇਵਾਂਗੇ।
ਉਹ ਚੱਕੋ ਜੀ, ਕਢਾਈ ਵਾਲਾ ਸੂਟ ਵੀ ਆ ਗਿਆ। ਉਹ ਜਿਹੜਾ 5-500 ਦਾ ਬਾਜ਼ਾਰ 'ਚ ਸੂਟ ਵਿਕਦਾ ਤੇ 500 ਰੁਪਏ ਸਿਲਾਈ ਲੱਗਦੀ ਆ, ਉਹ ਕੀ ਰੇਟ ਹੈ? 250 ਰੁਪਏ ਦਾ। ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਉਹ ਡਬਲ ਬੈੱਡ ਦੀ ਚਾਦਰ ਕੋਈ 500 ਦੀ, ਕੋਈ 600 ਦੀ, ਕਾਟਨ ਦੀ ਚਾਦਰ 250 ਰੁਪਏ ਦੀ।
ਦੇਖੋ ਜੀ, ਫਾਇਦੇ ਬਹੁਤ ਕਰ ਰਹੇ ਆ। ਇੱਕ ਤਾਂ ਅਸੀਂ ਸਸਤਾ ਕੱਪੜਾ ਦੇ ਰਹੇ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਮਾਤੂ ਸ਼੍ਰੀ ਸਟੋਰ ਤੱਕ ਰਿਕਸ਼ੇ ਦੀ ਸਰਵਿਸ ਫ੍ਰੀ ਆ। ਲਓ ਵੀ, ਪੰਜਾਬ ਦੇ ਮੁੰਡਿਆਂ ਲਈ ਵੀ ਲਾਤੀਆਂ ਬਹੁਤ ਵੱਡੀਆਂ ਆਫਰਾਂ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦਾ ਰੇਟ 1500 ਦਾ ਇੱਕ ਕੁੜਤਾ ਪਜਾਮਾ, ਅਸੀਂ ਦਵਾਂਗੇ 700 ਰੁਪਏ ਦਾ, ਇੱਕ ਦੇ ਨਾਲ ਇੱਕ ਕਰਤਾ ਫ੍ਰੀ। ਮਤਲਬ 1500 ਰੁਪਏ ਵਾਲਾ ਕੁੜਤਾ ਪਜਾਮਾ 350 ਚ ਕਰਤਾ। ਸਾਰੇ ਹੀ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ, ਕਿੱਡਾ ਵੱਡਾ ਰਸ਼, ਠਾਠਾਂ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਬਾਹਰ ਦੇਖੋ, ਮੋਟਰਸਾਈਕਲ, ਗੱਡੀਆਂ, ਸਕੂਟਰ, ਫੋਰਚੂਨਰਾਂ, ਕਾਰਾਂ, ਥਾਰਾਂ ਇੱਥੇ ਆ ਚੁੱਕੀਆਂ। ਲੋਕੀ ਹੁਣ ਸਿਆਣੇ ਹੋ ਗਏ ਆ, ਲੋਕੀ ਕਹਿੰਦੇ ਸਾਡੇ ਫਾਇਦੇ ਕਰ ਰਹੇ ਆ Matu Shree Dastar ਨੇ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ ਜਾਓ, ਦੁਪੱਟੇ ਦੇ ਨਾਲ ਸੂਟ ਦੇ ਰਹੇ ਆ। ਬਾਜ਼ਾਰ 'ਚ 500 ਦਾ ਇੱਕ, ਇੱਥੇ ਲੈ ਜਾਓ 400 ਦੇ ਦੋ। 200 ਰੁਪਏ ਦਾ ਸੂਟ ਜੀ, ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 500 ਦੇ ਦੋ।
ਉਹ ਡਿਜੀਟਲ ਸੂਟ ਆ ਗਏ। ਉਹ ਵੱਡੇ ਵੱਡੇ ਘਰਾਂ ਦੀਆਂ ਸ਼ਾਨ, ਵੱਡੇ ਵੱਡੇ ਦੁਕਾਨਾਂ ਦੀਆਂ ਸ਼ਾਨਾਂ ਹੁੰਦੀਆਂ ਸੀ। ਆ ਚੱਕੋ Matu Shree Dastar ਬਾਘੇ ਪੁਰਾਣੇ, ਸਿਰਫ 500 ਰੁਪਏ ਦਾ।
9 ਜੂਨ ਤੱਕ ਆ ਜਾਓ, ਇਹ ਵੀਕਐਂਡ ਸਾਰਾ ਹੀ ਵੱਡਾ ਫਾਇਦਾ ਆ। ਤੁਹਾਨੂੰ ਅਸੀਂ ਬਾਜ਼ਾਰ 'ਚ ਜਿਹੜਾ 17-1800 ਦਾ ਇੱਕ ਸੂਟ ਮਿਲਦਾ, ਇੱਥੇ ਤੁਹਾਨੂੰ ਅਸੀਂ 850 ਦਾ ਇੱਕ ਸੂਟ ਦੇ ਦੇਣਾ। ਰੰਗ ਦੇਖੋ ਕਿੰਨੇ ਸੋਹਣੇ ਆ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣੇ ਲੈਣਾ, ਜਿਹੜਾ ਕੱਪੜਾ ਬਾਜ਼ਾਰ ਤੁਸੀਂ 50,000 ਦਾ ਲੈਣਾ, ਸਾਡੇ ਕੋਲ ਆ ਜਾਓ 15,000 ਚ, 15,000 ਚ ਦਵਾਂਗੇ ਜੀ, ਸਿਰਫ 15,000। 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਲੈ ਜਾਓ। 100 ਰੁਪਏ ਚ, 100 ਰੁਪਏ ਚ ਲੈ ਜਾਓ। ਰੈਡੀਮੇਡ ਕੁੜਤਾ ਬਾਜ਼ਾਰ ਚ ਮਿਲਦਾ 5-500 ਦਾ, ਲੈ ਜਾਓ 100 ਰੁਪਏ, 100 ਰੁਪਏ। ਬਾਘੇ ਪੁਰਾਣੇ ਆ ਜਾਓ, ਲੱਗ ਗਈ 4 ਦਿਨ ਦੀ ਬਹੁਤ ਵੱਡੀ ਸੇਲ, 4 ਦਿਨ ਦੀ ਵੱਡੀ ਸੇਲ, 9 ਜੂਨ ਤੱਕ ਆ ਜਾਓ, 100 ਰੁਪਏ ਚ ਲੈ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, 500 ਦੇ 5, 500 ਦੇ 5, 500 ਦੇ 5 ਰੈਡੀਮੇਡ ਕੁੜਤੇ ਲੈ ਜਾਓ।
ਉਹ ਚੱਕੋ ਜੀ ਨਾਇਰਾ ਕੱਟ, 150 ਰੁਪਏ ਦੀ ਨਾਇਰਾ ਕੱਟ, 150 ਰੁਪਏ ਦੀ ਨਾਇਰਾ ਕੱਟ। ਚੱਕੋ ਜੀ, ਡਿਜ਼ਾਈਨ ਬਹੁਤ ਹੈ, ਉਹ ਚੈੱਕ ਕਰੀ ਚੱਲੋ। ਕਢਾਈ ਵਾਲੀ ਨਾਇਰਾ ਕੱਟ 150 ਰੁਪਏ ਦੀ, 150 ਰੁਪਏ ਦੀ, 150 ਰੁਪਏ ਦੀ, 150 ਰੁਪਏ ਦੀ।
ਦੇਖੋ ਜੀ, ਪਟਾਕੇ ਦੇ ਪਟਾਕੇ ਜੀ, ਪਟਾਕੇ ਦੇ ਪਟਾਕੇ। ਰੈਡੀਮੇਡ ਸੂਟ, ਰੈਡੀਮੇਡ ਸਟਿਚ ਕੀਤਾ ਸੂਟ ਲੈ ਜਾਓ ਸਿਰਫ 200 ਰੁਪਏ ਚ। ਕੋਈ 700 ਨਹੀਂ, ਕੋਈ 800 ਨਹੀਂ, 200 ਰੁਪਏ, 200 ਰੁਪਏ। ਉਹ ਰੰਗ ਦੇਖੋ, ਰੰਗ ਵੀ ਸਾਰੇ ਮਿਲ ਜਾਣੇ ਆ, ਸਾਈਜ਼ ਵੀ ਮਿਲ ਜਾਣੇ ਆ। ਉਹ ਬਾਜ਼ਾਰ 'ਚ ਸਿਲਾਈ ਚੱਲਦੀ 6-600 ਰੁਪਏ, ਉਹ ਵਿਕਦਾ 8-800 ਚ। ਲੈ ਜਾਓ 200, 200, 200, 200 ਰੁਪਏ ਦੇਵਾਂਗੇ।
ਆਹ ਚੱਕੋ ਜੀ, ਕਢਾਈ ਵਾਲਾ ਸੂਟ ਵੀ ਆ ਗਿਆ। ਉਹ ਜਿਹੜਾ 5-500 ਦਾ ਬਾਜ਼ਾਰ 'ਚ ਸੂਟ ਵਿਕਦਾ ਤੇ 500 ਰੁਪਏ ਸਿਲਾਈ ਲੱਗਦੀ ਆ। ਉਹ ਕੀ ਰੇਟ ਹੈ? 250 ਰੁਪਏ ਦਾ, 250 ਰੁਪਏ ਦਾ, 250 ਰੁਪਏ ਦਾ।
ਲਓ ਜੀ, ਜਿਹੜੇ ਬਾਜ਼ਾਰ 'ਚ ਮਿਲਣਾ 1000 ਦਾ ਇੱਕ, ਇੱਥੇ ਲੈ ਜਾਓ 500 ਦੇ ਦੋ, 500 ਦੇ ਦੋ, 500 ਦੇ ਦੋ। ਰੈਡੀਮੇਡ ਕਢਾਈ ਵਾਲੇ ਕਾਟਨ ਦੇ ਵਧੀਆ ਕੁਆਲਿਟੀ ਦਾ ਕੱਪੜਾ 250 ਰੁਪਏ 'ਚ ਕਰਤਾ। ਇਹਦੇ ਵਿੱਚ ਵੀ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਵੱਡੇ ਫਾਇਦੇ ਹੋ ਰਹੇ ਆ ਬਾਘੇ ਪੁਰਾਣੇ ਦੀ ਧਰਤੀ ਤੇ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਆ ਜਾਓ। ਦੁਪੱਟੇ ਦੇ ਨਾਲ ਸੂਟ ਦੇ ਰਹੇ ਆ। ਬਾਜ਼ਾਰ 'ਚ 500 ਦਾ ਇੱਕ, ਇੱਥੇ ਲੈ ਜਾਓ 400 ਦੇ ਦੋ। 200 ਰੁਪਏ ਦਾ ਸੂਟ ਜੀ, ਸਿਰਫ 200 ਰੁਪਏ ਦਾ।
ਉਹ 5 ਮੀਟਰ ਸੂਟ, ਉਹ ਨਾਲ ਦੁਪੱਟਾ ਪਿਓਰ ਦਾ ਲਾ ਕੇ 200 ਰੁਪਏ ਦਾ ਭਾਜੀ ਕਿਤੋਂ ਨਹੀਂ ਮਿਲਣਾ। ਲਾਤਾ ਮੇਲਾ 4 ਦਿਨਾਂ ਦਾ, 4 ਦਿਨਾਂ ਦਾ ਮੇਲਾ। ਕੰਨ ਖੋਲ ਕੇ ਗੱਲ ਸੁਣ ਲਓ, 4 ਦਿਨਾਂ ਤੋਂ ਬਾਅਦ ਨਹੀਂ ਮਿਲਣਾ, ਸਿਰਫ 4 ਦਿਨ ਦਾ ਮੇਲਾ।
ਆ ਦੇਖੋ ਜੀ, ਦੁਪੱਟੇ ਵੀ ਖੁੱਲੇ ਡੁੱਲੇ ਆ ਗਏ। ਇੱਕ ਹੋਰ ਪਟਾਕਾ ਪਾਤਾ। ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 500 ਦੇ ਦੋ। ਉਹ 250 ਰੁਪਏ ਦਾ ਦੁਪੱਟੇ ਦੇ ਨਾਲ ਕਾਟਨ ਦਾ ਸੂਟ ਕਰਤਾ। ਦੇਖੋ ਰੰਗ ਦੇਖੋ ਇਹਦੇ ਵਿੱਚ, ਉਹ ਡਿਜ਼ਾਈਨ ਦੇਖੋ ਇਹਦੇ ਵਿੱਚ। ਗਰਮੀਆਂ ਵਾਲੇ ਹਲਕੇ ਹਲਕੇ ਰੰਗ ਆ ਗਏ ਓਏ, ਉਹ ਫਿੱਕੇ ਫਿੱਕੇ ਰੰਗ, ਗੂੜੇ ਗੂੜੇ ਰੰਗ, ਖੁੱਲੇ ਡੁੱਲੇ ਦੁਪੱਟੇ। 250 ਰੁਪਏ ਦਾ ਸੂਟ ਕਰਤਾ, 250 ਰੁਪਏ ਦਾ।
ਉਹ ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਉਹ ਡਬਲ ਬੈੱਡ ਦੀ ਚਾਦਰ ਕੋਈ 500 ਦੀ, ਕੋਈ 600 ਦੀ, ਕਾਟਨ ਦੀ ਚਾਦਰ 250 ਰੁਪਏ ਦੀ, 250 ਰੁਪਏ ਦੀ, 250 ਰੁਪਏ ਦੀ।
ਦੇਖੋ ਜੀ, 250 ਰੁਪਏ ਦੀ ਚਾਦਰ ਦਵਾਂਗੇ, ਸਰਾਣੇ ਕਵਰ ਨਾਲ ਦਵਾਂਗੇ। ਰੰਗ ਬਹੁਤ ਜ਼ਿਆਦੇ ਆ, ਬਹੁਤ ਸਾਰੇ ਰੰਗ ਆ। ਦੇਖੋ ਜੀ, ਵੱਡੇ ਵੱਡੇ ਬ੍ਰਾਂਡ ਕਰਤੇ 250 250, 250 250 250। ਆ ਜਾਓ, ਆ ਜਾਓ, ਆ ਜਾਓ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਸੂਟ ਵਿਕਦਾ, 800 ਰੁਪਏ ਦਾ, ਸਾਡੇ ਕੋਲ ਲੈ ਜਾਓ 700 ਦੇ ਦੋ। 350 ਰੁਪਏ ਦਾ ਸੂਟ ਦਵਾਂਗੇ ਜੀ, 350 ਦਾ ਸੂਟ।
ਉਹ ਡਿਜ਼ਾਈਨ ਚੈੱਕ ਕਰੋ, ਉਹ ਵਰਕ ਚੈੱਕ ਕਰੋ, ਉਹ ਗਲੇ ਤੇ ਸ਼ਾਨਦਾਰ ਕੋਟਣਾ ਆ ਗਿਆ, ਕੋਟਣਾ।
ਆ ਵੀ ਦੇਖੋ ਜੀ, ਡਿਜ਼ਾਈਨ ਚੈੱਕ ਕਰਿਓ, ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਟੌਪ ਦੀਆਂ ਚੀਜ਼ਾਂ। ਹੁਣ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ, ਸਿੱਧੇ ਹੀ Matu Shree Dastar ਬਾਘੇ ਪੁਰਾਣੇ ਆਓ। ਦੇਖੋ ਜੀ, ਫਾਇਦੇ ਬਹੁਤ ਕਰ ਰਹੇ ਆ। ਇੱਕ ਤਾਂ ਅਸੀਂ ਸਸਤਾ ਕੱਪੜਾ ਦੇ ਰਹੇ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਮਾਤੂ ਸ਼੍ਰੀ ਸਟੋਰ ਤੱਕ ਰਿਕਸ਼ੇ ਦੀ ਸਰਵਿਸ ਫ੍ਰੀ ਆ। ਤੁਸੀਂ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਆ ਜਾਓ, ਸ਼ਾਪਿੰਗ ਕਰ ਲਓ। ਸ਼ਾਪਿੰਗ ਕਰਕੇ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਜਾ ਕੇ ਤੁਸੀਂ ਬੱਸ ਅੱਡੇ ਜਾ ਸਕਦੇ ਆ। 1 ਰੁਪਈਆ ਵੀ ਰਿਕਸ਼ੇ ਦਾ ਅਸੀਂ ਨਹੀਂ ਲੈਣਾ। ਸਾਰੇ ਪਾਸੇ ਫਾਇਦੇ ਕਰਤੇ ਆ। ਆਹ ਦੇਖੋ ਰੰਗ ਸੋਹਣਾ, 800 ਰੁਪਈਆ ਬਾਜ਼ਾਰ ਦਾ ਰੇਟ, 350 ਦੇ ਵਿੱਚ ਕਰਤਾ।
ਆ ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਉਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਉਹ ਲੈ ਲਿਆ 5000 ਥਾਨ, ਸਿਰਫ 5000 ਥਾਨ। ਰੇਟ ਕੀ ਹੈ? ਸਿਰਫ 4 ਦਿਨ ਦਾ ਰੇਟ ਹੈ। 1500 ਵਾਲਾ ਕੁੜਤਾ ਪਜਾਮਾ 700 ਤੇ ਦੇਣਾ ਤੇ 700 ਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ ਦੇ ਦੇਣਾ।
ਉਹ ਤੇਰਾ ਭਲਾ ਹੋਵੇ। ਲਓ ਵੀ ਪੰਜਾਬ ਦੇ ਮੁੰਡਿਆਂ ਲਈ ਵੀ ਲਾਤੀਆਂ ਬਹੁਤ ਵੱਡੀਆਂ ਆਫਰਾਂ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦਾ ਰੇਟ 1500 ਦਾ ਇੱਕ ਕੁੜਤਾ ਪਜਾਮਾ, ਅਸੀਂ ਦਵਾਂਗੇ 700 ਰੁਪਏ ਦਾ, ਇੱਕ ਦੇ ਨਾਲ ਇੱਕ ਕਰਤਾ ਫ੍ਰੀ। ਮਤਲਬ 1500 ਰੁਪਏ ਵਾਲਾ ਕੁੜਤਾ ਪਜਾਮਾ 350 ਚ ਕਰਤਾ, 350 ਦੇ ਵਿੱਚ ਕਰਤਾ।
ਉਹ ਚੱਕੋ ਜੀ, ਪੋਟਮ ਵਰਕ ਵਾਲੇ ਸੂਟ ਆ ਗਏ, ਉਹ ਡਿਜੀਟਲ ਸੂਟ ਆ ਗਏ, ਉਹ ਵੱਡੇ ਵੱਡੇ ਘਰਾਂ ਦੀਆਂ ਸ਼ਾਨ, ਵੱਡੇ ਵੱਡੇ ਦੁਕਾਨਾਂ ਦੀਆਂ ਸ਼ਾਨਾਂ ਹੁੰਦੀਆਂ ਸੀ। ਆ ਚੱਕੋ Matu Shree Dastar ਬਾਘੇਪੁਰਾਣੇ, ਸਿਰਫ 500 ਰੁਪਏ ਦਾ।
ਬਾਜ਼ਾਰ ਦੇ ਵਿੱਚ 1500 ਵਾਲਾ ਸੂਟ ਕਰਤਾ 500 ਚ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਉਹ ਭਾਜੀ ਅੱਧੇ ਨਾਲੋਂ ਵੀ ਵੱਧ ਫਾਇਦੇ ਹੋਈ ਜਾਂਦੇ ਲੋਕਾਂ ਦੇ। 4 ਦਿਨਾਂ ਦਾ ਮੇਲਾ, 4 ਦਿਨਾਂ ਬਾਅਦ ਨਹੀਂ ਮਿਲਣਾ। ਤੁਸੀਂ ਅੱਜ ਆ ਜਾਓ, ਕੱਲ ਆ ਜਾਓ, ਪਰਸੋਂ ਆ ਜਾਓ, ਸਿਰਫ 4 ਦਿਨ ਹੈ, ਕਿਤੇ ਭੁਲੇਖੇ 'ਚ ਨਾ ਰਹਿ ਜਾਓ।
ਦੇਖੋ ਜੀ 9 ਜੂਨ, 9 ਜੂਨ ਇਤਿਹਾਸ ਦੀ ਵੱਡੀ ਤਰੀਕ ਹੋ ਜਾਣੀ ਆ। 9 ਜੂਨ ਤੱਕ ਆ ਜਾਓ, ਇਹ ਵੀਕਐਂਡ ਸਾਰਾ ਹੀ ਵੱਡਾ ਫਾਇਦਾ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 4 ਦਿਨ ਵੱਡੇ ਮੇਲੇ ਲੱਗਣੇ ਆ, ਜਿੱਥੇ ਭੰਡਾਰੇ ਖੋਲਦੇ ਆ Matu Shree Dastar ਨੇ। 15-1500 ਵਾਲੇ 5-500 ਚ ਕਰਤੇ ਆ ਸੂਟ।
ਓਏ ਇੱਕ ਗੱਲ ਧਿਆਨ ਰੱਖਿਓ, ਕਿਤੇ ਚੌਥੇ ਦਿਨ ਹੀ ਨਾ ਆ ਜਾਓ, 2 3 ਤੀਜੇ ਦਿਨ ਵੀ ਆ ਜਾਓ, ਪਹਿਲੇ ਦਿਨ ਵੀ ਆ ਜਾਓ, ਕਿਤੇ ਸਮਾਨ ਮੁੱਕ ਨਾ ਜਾਵੇ।
ਸੋ ਜਿਹੜਾ ਪਹਿਲਾਂ ਆ ਗਿਆ, ਤੁਸੀਂ ਸਵੇਰੇ ਹੀ ਆ ਜਾਓ, ਸਵੇਰੇ ਹੀ ਵੀਰਵਾਰ ਨੂੰ ਸਵੇਰੇ ਸਕੂਟਰ, ਮੋਟਰਸਾਈਕਲ, ਕਾਰ, ਗੱਡੀ, ਬੱਸ 'ਚ ਆ ਜਾਓ ਭਾਵੇਂ, ਉਹ ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ। ਵੀਰਵਾਰ ਸ਼ੁੱਕਰਵਾਰ ਜਿਹੜਾ ਆ ਗਿਆ ਉਹਦੇ ਬਹੁਤ ਸਾਰੇ ਫਾਇਦੇ ਹੋ ਜਾਣੇ ਆ, ਕਿਉਂਕਿ ਕੱਪੜਾ ਕੌਡੀਆਂ ਦੇ ਭਾਅ ਆ। ਐਤਵਾਰ ਤੱਕ ਵੱਡਾ ਫਾਇਦਾ। 1650 ਰੁਪਏ ਦਾ ਸੂਟ ਬਾਜ਼ਾਰ 'ਚ ਸਾਡੇ ਕੋਲੋਂ ਲੈ ਜਾਓ 650 ਦਾ, 1000 ਰੁਪਈਆ ਇੱਕ ਸੂਟ ਪਿੱਛੇ ਬਚ ਗਿਆ।
ਚੱਕੋ ਜੀ, ਕੋਟਨ ਦਾ ਸੂਟ ਕਢਾਈ ਕੀਤਾ ਪਿਓਰ ਦੁਪੱਟੇ ਦਾ, ਬਾਜ਼ਾਰ 'ਚ ਰੇਟ 1500 ਦਾ ਇੱਕ, ਇੱਥੇ 1500 ਦੇ ਦੋ, ਔਰ ਦੇਣੇ ਵੀ ਸਿਰਫ 4 ਦਿਨ ਹੈ, 4 ਦਿਨ ਹੀ ਦੇਣੇ ਆ।
ਆ ਵੀ ਦੇਖੋ, ਆਹ ਦੇਖੋ ਜੀ ਕਢਾਈਆਂ ਕੱਢੀਆਂ, ਪ੍ਰਿੰਟਡ ਸੂਟ, ਬਹੁਤ ਸੋਹਣਾ ਕੱਪੜਾ ਦੁਪੱਟਿਆਂ ਦੇ ਨਾਲ, 1500 ਦਾ ਬਾਜ਼ਾਰ 'ਚ ਇੱਕ, ਇੱਥੇ ਲੈ ਜਾਓ 1500 ਦੇ ਦੋ। ਰੰਗ ਚੈੱਕ ਕਰ ਲਓ, ਕੰਟਰਾਸਟ ਦੁਪੱਟੇ ਚੈੱਕ ਕਰ ਲਓ, ਟੌਪ ਦੀ ਕਢਾਈ ਚੈੱਕ ਕਰ ਲਓ, ਹਰ ਪੱਖੋਂ ਵੱਡੇ ਫਾਇਦੇ ਕਰਤੇ ਵੀ ਵੱਡੇ ਫਾਇਦੇ।
ਦੇਖੋ ਜੀ, ਫਾਇਦੇ ਸਿਰਫ 4 ਦਿਨ ਹੈ, ਵਾਰੀ ਵਾਰੀ ਕਰੀ ਜੰਨੇ ਆ। 4 ਦਿਨਾਂ ਦੇ ਵਿੱਚ ਵਿੱਚ ਆ ਜਾਓ ਤੇ ਫਾਇਦਾ ਲੈ ਲਓ ਸੇਲ ਦਾ, ਕਿਉਂਕਿ ਗਰਮੀ ਦੀ ਸੇਲ ਦੇ ਲਾਸਟ 4 ਦਿਨ ਆ।
ਤੇ ਇੱਥੇ ਫਾਇਦਾ ਕੀ ਕਰਤਾ? ਦੇਖੋ, ਬਾਜ਼ਾਰਾਂ 'ਚ ਖੱਜਲ ਖਵਾਰ ਹੋਣ ਦੀ ਨਹੀਂ ਲੋੜ, ਰੇਟਾਂ 'ਚ ਲੁੱਟ ਕਰਵਾਉਣ ਦੀ ਨਹੀਂ ਲੋੜ, ਥਾਂ ਥਾਂ ਧੱਕੇ ਖਾਣ ਦੀ ਲੋੜ ਨਹੀਂ। ਫ੍ਰੀ ਬੱਸ 'ਤੇ ਆਓ ਤੇ ਫ੍ਰੀ ਰਕਸ਼ੇ ਤੇ ਬੈਠੋ, ਇੱਥੋਂ ਆਉਣਾ ਵੀ ਫ੍ਰੀ, ਜਾਣਾ ਵੀ ਫ੍ਰੀ ਤੇ ਰੇਟ ਸੂਟਾਂ ਦੇ ਵੀ ਫ੍ਰੀ ਦੇ ਪਾ।
ਆ ਦੇਖੋ ਜੀ, ਕੁੜੀਆਂ ਚਿੜੀਆਂ ਲਈ ਬੁਟੀਕਾਂ ਵਾਲੇ ਸੂਟ, ਗਰਮੀਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਦੁਪੱਟੇ ਸੋਹਣੇ ਆ। ਆ ਸੂਟ ਚੈੱਕ ਕਰ ਲਓ, ਸਾਰਾ ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਹੋ ਰਹੀ ਆ ਬਹੁਤ ਵੱਡੀ ਤੁਹਾਡੀ ਲੁੱਟ। ਇੱਥੇ ਫੋਟੋਆਂ ਵਾਲੇ ਬੁਟੀਕਾਂ ਵਾਲੇ ਸੂਟਾਂ ਤੇ ਵੀ ਲਾਤੀਆਂ ਵੱਡੀਆਂ ਵੱਡੀਆਂ ਆਫਰਾਂ, ਕੋਈ 700 ਰੁਪਏ ਦਾ, ਕੋਈ 800 ਰੁਪਏ ਦਾ, ਕੋਈ 850 ਰੁਪਏ ਦਾ, ਕੋਈ 1000 ਰੁਪਏ ਦਾ। ਆਹ ਤੁਹਾਨੂੰ ਅਸੀਂ ਬਾਜ਼ਾਰ 'ਚ ਜਿਹੜਾ 1700-1800 ਦਾ ਇੱਕ ਸੂਟ ਮਿਲਦਾ, ਇੱਥੇ ਤੁਹਾਨੂੰ ਅਸੀਂ 850 ਦਾ ਇੱਕ ਸੂਟ ਦੇ ਦੇਣਾ। ਰੰਗ ਦੇਖੋ ਕਿੰਨੇ ਸੋਹਣੇ ਆ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣੇ ਲੈਣਾ, ਜਿਹੜਾ ਕੱਪੜਾ ਬਾਜ਼ਾਰ ਤੁਸੀਂ 50,000 ਦਾ ਲੈਣਾ, ਸਾਡੇ ਕੋਲ ਆ ਜਾਓ 15,000 ਚ, 15,000 ਚ ਦਵਾਂਗੇ ਜੀ, ਸਿਰਫ 15,000 ਚ।
ਡਿਜ਼ਾਈਨਾਂ ਦੀ ਕਮੀ ਨਹੀਂ ਹੈ, ਵਰਕ ਵਾਲੇ ਸੂਟ, ਕਢਾਈ ਵਾਲੇ ਸੂਟ ਆ ਚੈੱਕ ਕਰੀ ਚੱਲੋ। ਸ਼ਹਿਰੀ ਟੇਸਟ, ਘੇਰਿਆਂ ਦੇ ਵਰਕ, ਦੁਪੱਟਿਆਂ ਦੇ ਵਰਕ, ਸ਼ਾਨਦਾਰ ਚੀਜ਼ਾਂ, ਇੱਕ ਤੋਂ ਇੱਕ ਸੂਟ। ਤੁਸੀਂ ਦਾਜਵਰੀ ਵਾਸਤੇ ਲੈਣਾ, ਕਿਸੇ ਨੂੰ ਗਿਫਟ ਕਰਨ ਵਾਸਤੇ ਲੈਣਾ, ਚਮਕਦੇ ਠਾਠਾ ਮਾਰਦੇ ਗਰਮੀਆਂ ਦੀ ਕਾਟਨ ਵਾਲੇ ਸੂਟ ਹੈ।
ਦੇਖੋ ਜੀ, ਬਹੁਤ ਵੱਡੇ ਫਾਇਦੇ ਹੋ ਰਹੇ ਆ, ਰਿਕਾਰਡ ਤੋੜਤੇ ਆ। ਜਲਦੀ ਆ ਜਾਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 9 ਜੂਨ ਤੱਕ ਵੱਡੇ ਫਾਇਦੇ ਹੋ ਰਹੇ ਆ। 100 ਰੁਪਏ ਦਾ ਸੂਟ ਮਿਲ ਰਿਹਾ, 150 ਰੁਪਏ ਦਾ ਸੂਟ ਰੈਡੀਮੇਡ ਮਿਲ ਰਿਹਾ, ਉਹ 200 ਦੁਪੱਟਿਆਂ ਵਾਲੇ ਨਾਲ ਦੇਈ ਜਾਂਦੇ ਆ। ਐਦਾਂ ਦੇ 5-5 ਹਜ਼ਾਰ ਵਾਲੇ ਬੁਟੀਕਾਂ ਵਾਲੇ ਪੀਸ ਸਾਨੂੰ 2-2 ਹਜ਼ਾਰ ਚ ਦੇਈ ਜਾਂਦੇ ਆ। ਹਰ ਪੱਖੋਂ ਵੱਡੇ ਫਾਇਦੇ। ਆ ਜਾਓ, ਆ ਜਾਓ, ਆ ਜਾਓ ਬਈ, Matu Shree Dastar ਬਾਘੇ ਪੁਰਾਣੇ ਆ ਜਾਓ, ਵੱਡੇ ਫਾਇਦੇ ਕਰਕੇ ਭੇਜਣੇ ਆ। ਇਤਿਹਾਸ ਦੇ 4 ਦਿਨ ਬਹੁਤ ਵੱਡੇ ਆ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਬਾਘਾ ਪੁਰਾਣਾ ਮੋਗਾ ਰੋਡ Matu Shree Dastar ਤੇ ਬਾਜ਼ਾਰ ਸਾਰੇ ਵਿਹਲੇ ਬੈਠੇ ਆ। ਦੁਕਾਨਦਾਰ ਕਹਿੰਦੇ ਲਾਈਟਾਂ ਨਹੀਂ ਜਗਾਉਂਦੇ, ਪਰ ਇੱਥੇ ਮੇਲੇ ਲੱਗੇ ਆ। ਆ ਕੈਮਰਾ ਘੁਮਾ ਰਹੇ ਹੋ ਚਾਰੇ ਪਾਸੇ ਕੈਮਰਾ, ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ ਕਿੱਡਾ ਵੱਡਾ ਰਸ਼, ਠਾਠਾਂ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਬਾਹਰ ਦੇਖੋ ਮੋਟਰਸਾਈਕਲ, ਗੱਡੀਆਂ, ਸਕੂਟਰ, ਫੋਰਚੂਨਰਾਂ, ਕਾਰਾਂ, ਥਾਰਾਂ ਇੱਥੇ ਆ ਚੁੱਕੀਆਂ। ਲੋਕੀ ਹੁਣ ਸਿਆਣੇ ਹੋ ਗਏ ਆ, ਲੋਕੀ ਕਹਿੰਦੇ ਸਾਡੇ ਫਾਇਦੇ ਕਰ ਰਹੇ Matu Shree Dastar ਨੇ। ਬਾਘੇ ਪੁਰਾਣੇ ਓਏ ਹੁਣ ਘਰਾਂ 'ਚ ਨਾ ਬੈਠੇ ਰਹੋ, ਇਹ 4 ਦਿਨ ਹੁਣ ਬਾਂਡੇ ਬੁੰਡੇ ਨਾ ਜਾਇਓ, ਭੂਆ ਮਾਸੀ ਤਾਈ ਨੂੰ ਮਿਲਣ ਨਾ ਜਾਇਓ, ਭੂਆ ਮਾਸੀਆਂ ਚਾਚੇ ਨੂੰ ਇੱਥੇ ਲੈ ਕੇ ਆਓ, ਕਿਉਂਕਿ ਫਾਇਦੇ ਹੋ ਰਹੇ ਆ। ਲੱਖਾਂ ਰੁਪਈਆਂ ਵਾਲਾ ਕੱਪੜਾ ਹਜ਼ਾਰਾਂ ਰੁਪਈਆਂ ਹੀ ਦੇ ਕੇ ਭੇਜਾਂਗੇ, ਥੋੜੇ ਪੈਸਿਆਂ 'ਚ ਝੋਲੇ ਭਰ ਭਰ ਕੇ ਦਵਾਂਗੇ। ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ, ਸੂਟ ਸਸਤੇ ਕਰਤੇ ਆ। ਸਾਡੇ ਕੋਲ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਸ਼ੇਰਵਾਨੀਆਂ, ਪੱਗਾਂ, ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ, ਸਾਰਾ ਹੀ ਸਮਾਨ ਇੱਕ ਛੱਤ ਤੇ ਦੇਵਾਂਗੇ। 4 ਦਿਨ ਚੇਤੇ ਰੱਖਿਓ, ਵੀਰਵਾਰ ਕੱਲ ਸਵੇਰੇ ਆ ਜਾਓ, ਵੀਡੀਓ ਦੇਖੋ ਸਵੇਰੇ ਆ ਜਾਓ, ਸ਼ੁੱਕਰਵਾਰ ਆ ਜਾਓ, ਸ਼ਨੀਵਾਰ ਆ ਜਾਓ, ਐਤਵਾਰ ਆ ਜਾਓ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.